ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਇੱਕ ਹੋਰ ਨਿਊ ਵਲੌਗ ਵਿੱਚ। ਪਿਛਲਾ ਵਲੌਗ ਤੁਸੀਂ ਦੇਖਿਆ, ਆਪਾਂ ਗਏ ਸੀਗੇ ਵਿਆਹ ਤੇ ਨੈਕਸਟ ਡੇ ਫੇਰ ਸਾਨੂੰ ਵਿਆਹ ਸੀਗਾ। ਇਹ ਇੱਥੇ ਵਿਆਹ ਦੇ ਵਿੱਚ ਆਪਾਂ ਪਹੁੰਚ ਗਏ ਹਾਂ। ਦੁਪਹਿਰ ਦਾ ਟਾਈਮ ਹੈ। ਨਾਨਕਿਆਂ ਨੂੰ ਲੈਣ ਤੋਂ ਪਹਿਲਾਂ ਜੋ ਵੀ ਰਸਮ ਹੁੰਦੀ ਹੈ, ਉਹ ਇੱਥੇ ਤਿਆਰੀ ਚੱਲ ਰਹੀ ਹੈ ਰਸਮ ਕਰਨ ਦੀ। ਬਾਕੀ ਸਾਡੇ ਪੰਜਾਬ ਦੇ ਰੀਤੀ ਰਿਵਾਜ ਨੇ ਜੋ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗੀ ਹਾਂ। ਇਸ ਤਰ੍ਹਾਂ ਦੇਖੋ ਨਾਨਕੇ ਲਏ ਜਾਂਦੇ ਨੇ ਸਾਡੇ ਪੰਜਾਬ ਦੇ ਵਿੱਚ। ਚਲੋ ਕਰੋ ਤੁਸੀਂ ਵਲੌਗ ਇੰਜੋਏ।
ਬੱਲੇ ਬੱਲੇ ਬਈ ਝਾਂਜਰਾਂ ਕਰਾ ਦੇ ਸੋਹਣਿਆ, ਬੱਲੇ ਹੋ ਬੱਲੇ ਬੱਲੇ ਬਈ ਝਾਂਜਰਾਂ ਕਰਾ ਦੇ ਸੋਹਣਿਆ, ਬੱਲੇ ਬੱਲੇ ਬਈ ਝਾਂਜਰਾਂ ਕਰਾ ਦੇ ਸੋਹਣਿਆ, ਨੀਲੇ ਨੀਲੇ ਦੇ ਵਿਆਹ ਦੇ ਵਿੱਚ ਝਾਂਜਰਾਂ ਕਰਾ ਦੇ ਸੋਹਣਿਆ, ਨੀਲੇ ਨੀਲੇ ਦੇ ਵਿਆਹ ਦੇ ਵਿੱਚ ਝਾਂਜਰਾਂ ਕਰਾ ਦੇ ਸੋਹਣਿਆ।
ਬੇਟੇ, ਸਾਈਡ ਹੋ ਜਾਓ। ਬੇਟੇ, ਸਾਈਡ ਹੋ ਜਾਈਏ।
ਜੰਟੀ ਫੋਟੋ ਕਰਾ ਲਿਓ।
ए, जंटी नहीं खड़ा दिया। ए, इसमें नहीं खड़ा दिया। इसका फोटो।
ਨਾਨਕਿਆਂ ਨੂੰ ਲੈਣ ਤੋਂ ਬਾਅਦ ਖਾਣਾ ਖਾਧਾ। ਖਾਣਾ ਖਾ ਕੇ ਆਪਾਂ ਘਰ ਆ ਗਏ ਆਂ। ਨਾਲ ਮਾਮੀਆਂ ਤੇ ਮਾਮੇ ਸਾਡੇ ਘਰ ਆ ਗਏ ਸੀਗੇ। ਇੰਨੀ ਰੌਣਕ ਲੱਗੀ ਹੋਈ ਸੀਗੀ ਨਾ ਮੇਰੇ ਘਰ ਅੱਜ, ਮੈਂ ਸ਼ੂਟ ਨਹੀਂ ਕੁਝ ਵੀ ਕੀਤਾ। ਤੇ ਇੱਥੇ ਆਪਾਂ ਹੁਣ ਰਾਤ ਦੇ ਟਾਈਮ ਜਾਗੋ 'ਚ ਚੱਲੇ ਆਂ ਤੇ ਜਾਗੋ ਤੋਂ ਬਾਅਦ ਫੇਰ ਸਾਰੇ ਘਰ ਆ ਜਾਂਗੇ ਵਾਪਿਸ।
ਇੱਕ ਤੇਰੀਆਂ ਅੱਖਾਂ ਨੇ ਮੁੰਡੇ ਪੱਟਤੇ, ਬਿੱਲੇ ਬਿੱਲੇ ਨੈਣਾਂ ਵਾਲੀਏ। ਇੱਕ ਤੇਰੀਆਂ ਅੱਖਾਂ ਨੇ ਮੁੰਡੇ ਪੱਟਤੇ, ਬਿੱਲੇ ਬਿੱਲੇ ਨੈਣਾਂ ਵਾਲੀਏ। ਤੇਰੀਆਂ ਅੱਖਾਂ ਨੇ ਮੁੰਡੇ ਪੱਟਤੇ, ਬਿੱਲੇ ਬਿੱਲੇ ਨੈਣਾਂ ਵਾਲੀਏ। ਤੇਰੀਆਂ ਅੱਖਾਂ ਨੇ ਮੁੰਡੇ ਪੱਟਤੇ, ਬਿੱਲੇ ਬਿੱਲੇ ਨੈਣਾਂ ਵਾਲੀਏ। ਹਲੇ ਮੁੰਡੇ ਦੀ ਭੂਆ ਦੀ ਬੋਲੀ ਦੀ ਫਰਮਾਇਸ਼ ਆਈ ਹੈ।
ਕੀ ਬਾਤ ਹੈ।
ਪੌੜੀ ਲਈਏ ਤੇ ਟੱਕਰ ਮਰੀਏ ਮੇਚਦਾ ਨੀ। ਇਹ ਟੱਕਰ ਮਾਰੇ ਮੇਚਦਾ ਨੀ। ਪੌੜੀ ਲਈਏ ਤੇ ਟੱਕਰ ਮਰੀਏ ਮੇਚਦਾ ਨੀ। ਭੂਆ ਨੱਚਦੀ ਤੇ, ਭੂਆ ਨੱਚਦੀ ਤੇ ਫੁੱਫੜ ਖੜਾ ਵੇਖਦਾ ਨੀ। ਭੂਆ ਨੱਚਦੀ ਤੇ ਫੁੱਫੜ ਖੜਾ ਵੇਖਦਾ ਨੀ। ਭੂਆ ਨੱਚਦੀ ਤੇ ਫੁੱਫੜ ਖੜਾ ਵੇਖਦਾ ਨੀ। ਭੂਆ ਨੱਚਦੀ ਤੇ ਫੁੱਫੜ ਖੜਾ ਵੇਖਦਾ ਨੀ।
ਜਾਗੋ ਕੱਢਣ ਤੋਂ ਬਾਅਦ ਹੁਣ ਡੀਜੇ 'ਚ ਆ ਗਏ ਹਾਂ। ਮੈਂ ਤਾਂ ਨਹੀਂ ਨੱਚੀ ਜਾਗੋ ਦੇ ਵਿੱਚ, ਕਿਉਂਕਿ ਸਰਦਾਰ ਜੀ ਨਹੀਂ ਸੀਗੇ। ਜਿਹੜੇ ਵਿਆਹ ਦੇ ਵਿੱਚ ਸਰਦਾਰ ਜੀ ਨਹੀਂ ਹੁੰਦੇ ਨਾ, ਦਿਲ ਹੀ ਨਹੀਂ ਕਰਦਾ ਨੱਚਣ ਟੱਪਣ ਨੂੰ ਇੰਨਾ। ਤੇ ਸਰਦਾਰ ਜੀ ਆਉਣ ਵਾਲੇ ਨੇ, ਸਵੇਰ ਦੇ ਗਏ ਹੋਏ ਸੀਗੇ ਉਹ। ਤੇ ਇੱਥੇ ਡੀਜੇ ਦੇ ਵਿੱਚ ਵਾੜਿਆ ਤਾਂ ਸੀਗਾ ਮੈਨੂੰ, ਮੈਂ ਥੋੜ੍ਹਾ ਜਿਹਾ ਨੱਚੀ ਬਸ, ਉਸ ਤੋਂ ਬਾਅਦ ਨਹੀਂ ਨੱਚੀ ਹੈਗੀ। ਤੇ ਮਾਮੀਆਂ ਨੇ ਦੇਖੋ ਇੱਥੇ ਪੂਰੇ ਭੜਥੂ ਪਾਏ ਹੋਏ ਨੇ, ਜਾਗੋ ਦੇ ਵਿੱਚ ਵੀ ਬਹੁਤ ਨੱਚੀਆਂ ਮਾਮੀਆਂ ਤੇ ਡੀਜੇ ਦੇ ਵਿੱਚ ਵੀ। ਬਾਕੀ ਜਾਗੋ ਆਪਣੇ ਘਰ ਤਾਂ ਜਾਣੀ ਸੀਗੀ, ਕਾਫੀ ਦੂਰ ਪੈ ਜਾਂਦਾ ਆਪਣਾ ਘਰ।
ਤੇ ਸ਼ਾਇਦ ਸਰਦਾਰ ਜੀ ਆ ਜਾਣ ਉਸ ਟਾਈਮ, ਇਹ ਧੱਕੇ ਨਾਲ ਬਾਅਦ ਦੇ ਵਿੱਚ ਲੈ ਵੀ ਜਾਣ, ਉਹ ਕੁਝ ਨਹੀਂ ਪਤਾ ਇਸ ਟਾਈਮ। ਤੇ ਇੱਥੇ ਮੈਨੂੰ ਫੈਨ ਮਿਲ ਗਿਆ ਸੀਗਾ ਮੇਰਾ ਕਿਊਟ ਜਿਹਾ, ਇਹ ਸਪੈਸ਼ਲ ਆਇਆ। ਦੇਖੋ, ਇਹਨੇ ਮੈਨੂੰ ਬੁਲਾਇਆ, ਜਾਗੋ ਦੇ ਵਿੱਚ ਡਾਂਸ ਕਰਦੇ ਸੀਗੇ ਜਦੋਂ ਡੀਜੇ 'ਤੇ, ਕਹਿੰਦੇ ਵੀ ਮੈਂ ਮਿਲਣਾ ਤੁਹਾਨੂੰ ਤੇ ਮੈਂ ਤੁਹਾਡੇ ਵਲੌਗ ਦੇਖਦਾ। ਬੜਾ ਵਧੀਆ ਲੱਗਿਆ ਮੈਨੂੰ ਜਦੋਂ ਬੱਚਾ ਇਹ ਕਿਊਟ ਜਿਹਾ ਬੱਚਾ ਆ ਕੇ ਮੈਨੂੰ ਮਿਲਿਆ। ਇੱਥੇ ਸਰਦਾਰ ਜੀ ਆ ਗਏ ਸੀਗੇ। ਸਰਦਾਰ ਜੀ ਆ ਕੇ ਕਹਿਣ ਲੱਗੇ ਮਾਮਿਆਂ ਨੂੰ ਸਾਡਿਆਂ ਨੂੰ ਕਿ ਜਾਗੋ ਤੁਸੀਂ ਘਰ ਕਿਉਂ ਨਹੀਂ ਲੈ ਕੇ ਗਏ? ਤੇ ਮਾਮੇ ਮਾਮੀਆਂ ਦੁਬਾਰਾ ਫੇਰ ਜਾਗੋ ਚੁੱਕ ਕੇ ਸਾਡੇ ਘਰ ਵੱਲ ਹੁਣ ਜਾਣ ਲੱਗੇ ਨੇ। ਬਾਕੀ ਰਿਲੇਟਿਵ ਸਾਰੇ ਡੀਜੇ 'ਤੇ ਹੀ ਨੱਚਦੇ ਰਹੇ, ਸਿਰਫ ਨਾਨਕੇ ਨਾਨਕੇ ਆਏ ਸੀਗੇ ਜਾਗੋ ਕੱਢਣ ਲਈ। ਸਾਡੇ ਤਿੰਨ ਚਾਰ ਘਰ ਨੇ, ਤਿੰਨ ਚਾਰ ਘਰਾਂ ਦੇ ਵਿੱਚ ਆਪਾਂ ਖੂਬ ਮੌਜ ਮਸਤੀ ਕੀਤੀ ਤੇ ਖੂਬ ਆਪਣੇ ਦਿਓਰਾਂ ਨਾਲ ਨੱਚੀਆਂ ਟੱਪੀਆਂ ਭਰਜਾਈਆਂ। ਤੇ ਅੱਗੇ ਜਾਗੋ ਸਾਡੇ ਘਰ ਆਈ, ਕਰੋ ਇੰਜੋਏ।
ਕੀ ਸੀ? ਉਹ ਸਾਡੀ ਮਾਮੀ ਬੜੀ ਸ਼ੌਕੀਨ, ਉਹ ਬਾਬਾ ਲਾਦੀ ਬਾਰਡਰ ਦੇ ਕਰੀਬ। ਉਹ ਸਾਡੇ ਮਾਮੇ ਨੇ ਬੜੀ ਚਵਲਾਈ ਆ ਬਈ, ਹੁਣ ਜਾਗੋ ਆਈ ਆ। ਉਹ ਮਾਮੇ ਸਾਡੇ
ਅਰਮਾਨ ਫੜ, ਜਲਦੀ ਫੜ, ਇੱਧਰ ਆ ਜਾ।
ਇੱਕ ਅੱਧੀ ਗਿੱਧੇ ਦੀ ਬੋਲੀ। ਓ ਬੱਲੇ ਬੱਲੇ ਬਈ ਬਿੱਲੇ ਬਿੱਲੇ ਨੈਣਾਂ ਵਾਲੀਏ, ਬੱਲੇ ਬੱਲੇ ਬਈ ਬਿੱਲੇ ਬਿੱਲੇ ਨੈਣਾਂ ਵਾਲੀਏ, ਤੇਰੀਆਂ ਹੱਥਾਂ ਨੇ ਮੁੰਡੇ ਪੱਟਦੇ, ਬਿੱਲੇ ਬਿੱਲੇ ਨੈਣਾਂ ਵਾਲੀਏ, ਤੇਰੀਆਂ ਹੱਥਾਂ ਨੇ ਮੁੰਡੇ ਪੱਟਦੇ, ਬਿੱਲੇ ਬਿੱਲੇ ਨੈਣਾਂ ਵਾਲੀਏ। ਗਿੱਧਾ ਪੈਂਦਾ ਤੇ ਪੈਂਦੀ ਏ ਧਮਾਲ ਕੁੜੀਏ,
ਗਿੱਧਾ ਪੈਂਦਾ ਤੇ ਪੈਂਦੀ ਏ ਧਮਾਲ ਕੁੜੀਏ,
ਗਿੱਧਾ ਪੈਂਦਾ ਤੇ ਪੈਂਦੀ ਏ ਧਮਾਲ ਕੁੜੀਏ,
ਗਿੱਧਾ ਪੈਂਦਾ ਤੇ ਪੈਂਦੀ ਏ ਧਮਾਲ ਕੁੜੀਏ।
ਮੇਰਾ ਨੱਚਦੀ ਦਾ, ਮੇਰਾ ਨੱਚਦੀ ਦਾ ਹਿੱਲਦਾ ਰੁਮਾਲ ਕੁੜੀਏ,
ਮੇਰਾ ਨੱਚਦੀ ਦਾ ਹਿੱਲਦਾ ਰੁਮਾਲ ਕੁੜੀਏ, ਮੇਰਾ ਨੱਚਦੀ ਦਾ ਹਿੱਲਦਾ ਰੁਮਾਲ ਕੁੜੀਏ।
ਬੱਲੇ ਬੱਲੇ ਬਈ ਹੱਸਦੀ ਦੇ ਦੰਦ ਗਿਣਦਾ,
ਬੱਲੇ ਬੱਲੇ ਬਈ ਹੱਸਦੀ ਦੇ ਦੰਦ ਗਿਣਦਾ,
ਬੱਲੇ ਬੱਲੇ ਬਈ ਹੱਸਦੀ ਦੇ ਦੰਦ ਗਿਣਦਾ,
ਬੱਲੇ ਬੱਲੇ ਬਈ ਹੱਸਦੀ ਦੇ ਦੰਦ ਗਿਣਦਾ।
ਤੇਰੇ ਨੱਚਦੀ ਦੇ ਲੱਗਦੇ ਹੁਲਾਰੇ, ਹੱਸਦੀ ਦੇ ਦੰਦ ਗਿਣਦਾ, ਤੇਰੇ ਨੱਚਦੀ ਦੇ ਲੱਗਦੇ ਹੁਲਾਰੇ, ਹੱਸਦੀ ਦੇ ਦੰਦ ਗਿਣਦਾ।
ਦੂਜੇ ਕਿੱਥੇ ਆ, ਦੂਜੇ?
ਯਹੀਂ ਥੀ, ਯੋਰੀ, ਯੋਰੀ।
ਹੋ ਗਿੱਧਿਆਂ 'ਚ ਨਿਕਲੀ ਏ ਨਿੱਕੀ ਜਿਹੀ ਪਰੀ, ਹੋ ਗਿੱਧਿਆਂ 'ਚ ਨਿਕਲੀ ਏ ਨਿੱਕੀ ਜਿਹੀ ਪਰੀ ਏ, ਕਿੱਥੇ ਤੂੰ ਜਾ ਕੇ ਤਰਸੇਂਗੀ? ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਬੱਲੇ ਬੱਲੇ ਵੀ ਜੋੜੀ ਤੇਰੀ ਮੇਰੇ ਵਰਗੀ, ਬੱਲੇ ਬੱਲੇ ਵੀ ਜੋੜੀ ਤੇਰੀ ਮੇਰੇ ਵਰਗੀ, ਬੱਲੇ ਬੱਲੇ ਵੀ ਜੋੜੀ ਤੇਰੀ ਮੇਰੇ ਵਰਗੀ। ਸਾਰੇ ਪਿੰਡ ਨੇ ਸਲਾਮਾਂ ਕਰੀਆਂ, ਸਾਰੇ ਪਿੰਡ ਨੇ ਸਲਾਮਾਂ ਕਰੀਆਂ, ਬੱਲੇ ਬੱਲੇ ਵੀ ਤੇਰੇ ਨਾਲ ਭਾਬੀ ਜੱਚਦੀ, ਬੱਲੇ ਬੱਲੇ ਵੀ ਤੇਰੇ ਨਾਲ ਭਾਬੀ ਜੱਚਦੀ, ਵੀ ਤੇਰੇ ਨਾਲ ਭਾਬੀ ਜੱਚਦੀ, ਬੱਲੇ ਵੀ ਤੇਰੇ ਨਾਲ ਭਾਬੀ ਜੱਚਦੀ, ਜਿਵੇਂ ਗੁੱਡੀਆਂ ਨਾਲ ਬਟੇਰੇ।